ਵਕਾਰੀ ਇੰਟਰਨੈਸ਼ਨਲ ਵਿਗਿਆਨ ਜਰਨਲ ਨੇਚਰ ਵਿੱਚ ਇੱਕ ਅਧਿਐਨ ਪ੍ਰਕਾਸ਼ਿਤ ਕੀਤਾ ਗਿਆ, ਜਿਸ ਵਿੱਚ ਕਿਹਾ ਗਿਆ ਕਿ ਸਵੱਛ ਭਾਰਤ ਮਿਸ਼ਨ ਨੇ ਭਾਰਤ ਵਿੱਚ 2011 ਤੋਂ 2020 ਦਰਮਿਆਨ ਸਾਲਾਨਾ ਕਰੀਬ 60 ਤੋਂ 70 ਹਜ਼ਾਰ ਬਾਲ ਮੌਤਾਂ ਨੂੰ ਰੋਕਣ 'ਚ ਮਦਦ ਕੀਤੀ ਹੈ। ਇੰਟਰਨੈਸ਼ਨਲ ਅਨਾਜ ਨੀਤੀ ਖੋਜ institute, California university, Ohio state university ਦੇ ਖੋਜਕਰਤਾਵਾਂ ਨੇ ਸਵੱਛ ਭਾਰਤ ਮਿਸ਼ਨ ਅਤੇ ਭਾਰਤ ਵਿੱਚ 5 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਅਤੇ ਮੌਤ ਦਰ ਦੇ ਵਿਚਾਲੇ ਸਬੰਧ ਦੀ ਜਾਂਚ ਕਰਨ ਲਈ ਇੱਕ ਅਧਿਐਨ ਕੀਤਾ। ਉਹਨਾਂ ਨੇ 2011 ਤੇ 2020 ਵਿਚਾਲੇ 35 ਸੂਬਿਆਂ ਤੇ 640 ਜ਼ਿਲ੍ਹਿਆਂ ਤੋਂ ਬਾਲ ਮੌਤ ਦਰ ਅਤੇ 5 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੀ ਮੌਤ ਦਰ ਦੇ ਅੰਕੜਿਆਂ ਦਾ ਅਧਿਐਨ ਕੀਤਾ ਹੈ। ਅਧਿਐਨ ਵਿੱਚ ਆਖਿਆ ਗਿਆ ਕਿ ਸਵੱਛ ਭਾਰਤ ਮਿਸ਼ਨ ਦੀ ਮਿਆਦ ਤੋਂ ਬਾਅਦ ਭਾਰਤ ਵਿੱਚ ਪਹਿਲਾਂ ਦੇ ਸਾਲਾਂ ਦੀ ਤੁਲਨਾ 'ਚ ਬਾਲ ਮੌਤ ਦਰ ਵਿੱਚ ਤੇਜ਼ੀ ਨਾਲ ਕਮੀ ਆਈ ਹੈ। ਇਸ ਅਧਿਐਨ ਦਾ ਲਿੰਕ ਸਾਂਝਾ ਕਰਦਿਆਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਿਹਾ ਕਿ ਉਹ ਸਵੱਛ ਭਾਰਤ ਮਿਸ਼ਨ ਵਰਗੇ ਯਤਨਾਂ ਦੇ ਪ੍ਰਭਾਵ ਨੂੰ ਉਜਾਗਰ ਕਰਨ ਵਾਲੀ ਖੋਜ ਨੂੰ ਦੇਖ ਕੇ ਖੁਸ਼ ਨੇ। ਉਹਨਾਂ ਕਿਹਾ ਕਿ ਸਹੀ ਪਖਾਨੇ ਤੱਕ ਪਹੁੰਚ ਨਵਜੰਮੇ ਬੱਚਿਆਂ ਤੇ ਬਾਲ ਮੌਤ ਦਰ ਮਹੱਤਵਪੂਰਨ ਭੂਮਿਕਾ ਨਿਭਾਉਂਦੀ ਹੈ।